ਬਾਬਾ ਜੀ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖਾਂ ਦੀ ਡਿਊਟੀ ਲਾ ਗਏ, ਸੱਚਖੰਡ ਦੀ ਸੇਵਾ ਦੇਤੀ। ਦੇਖ ਲਓ, ਸਰੀਰ ਬਿਰਧ ਹੋ ਗਿਆ, ਸਰੀਰ ਜਵਾਬ ਦੇਣ ਲੱਗ ਗਿਆ। ਦੋ ਜਾਣੇ, ਦੋ ਮਹਾਂਪੁਰਖ ਉਹਨਾਂ ਨੂੰ ਹੱਥਾਂ ਨਾਲ ਫੜਦੇ ਸੀ, ਸੱਚਖੰਡ ਲਿਜਾਂਦੇ ਸੀ। ਇੱਕ ਮੈਕ ਫੜਦਾ ਸੀ, ਫਿਰ ਆਪ ਹੁਕਮਨਾਮਾ ਲੈ ਲੈਂਦੇ ਸੀ ਬਾਬਾ ਜੀ। ਇੰਨਾ ਸਰੀਰ ਬਿਰਧ ਵੀ ਹੋ ਗਿਆ, ਫਿਰ ਵੀ ਬਾਬਾ ਜੀ ਨੇ ਡਿਊਟੀ ਨਹੀਂ ਛੱਡੀ। ਕੀ ਕਹਿਣਾ? ਨਹੀਂ, ਬਾਬਾ ਈਸ਼ਰ ਸਿੰਘ ਮਹਾਰਾਜ ਡਿਊਟੀ ਲਾ ਗਏ। ਕਿੰਨੇ ਮਹਾਂਪੁਰਖ ਐਸੇ ਹੋਏ, ਮਹੰਤ ਪ੍ਰਤਾਪ ਜੀ ਹੋਣੀ ਹੋਏ, ਸਾਰੀ ਜ਼ਿੰਦਗੀ ਲਾ ਗਏ, ਇੱਕ ਰੌਲ ਦੀ ਡਿਊਟੀ ਲਾਤੀ ਤੇ ਆਸਾ ਦੀ ਵਾਰ 'ਚ ਪੌੜੀ ਬੋਲਣੀ। ਬਾਬਾ ਈਸ਼ਰ ਸਿੰਘ ਮਹਾਰਾਜ ਕਹਿਣਾ, ਬਾਬਾ ਜੀ ਸਾਨੂੰ ਬਚਨ ਕਰਕੇ ਸਾਰੀ ਜ਼ਿੰਦਗੀ ਅਸੀਂ ਰੇਲਵੇ ਲਾਈਨ ਪਾਰ ਕਰਕੇ ਨਹੀਂ ਜਾਣੀ ਨਾ, ਇੱਥੇ ਹੀ ਡਿਊਟੀ ਹੈ ਬਸ। ਕਿੰਨੀ ਕਮਾਈ ਮੇਰੇ ਬਾਬਾ ਜੀ ਦੀ, ਬਾਬਾ ਈਸ਼ਰ ਸਿੰਘ ਮਹਾਰਾਜ ਦੀ। ਕੌਣ ਸਨ ਬਾਬਾ ਜੀ? ਜਦੋਂ ਬਾਬਾ ਜੀ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ ਆ ਨਾ, ਗੋਦਾਵਰੀ ਦੇ ਕੰਢੇ ਜਿੱਥੇ ਹੀਰਾ ਘਾਟ ਗੁਰਦੁਆਰਾ ਸਾਹਿਬ, ਉਹਦੇ ਉੱਥੇ ਉਤਾਰਾ ਕੀਤਾ ਬਾਬਾ ਜੀ ਨੇ। ਮੇਰੇ ਬਾਬਾ ਜੀ ਕੌਣ ਸਨ? ਮਾੜਾ ਜਿਹਾ ਸਮਝਿਓ ਇਸ਼ਾਰਾ, ਕਈ ਵਾਰੀ ਸਿੱਧੀ ਗੱਲ ਨਹੀਂ ਕਹੀ ਜਾਂਦੀ, ਇਸ਼ਾਰਾ ਸਮਝ ਲੈਣਾ ਚਾਹੀਦਾ ਹੈ। ਬਾਬਾ ਜੀ ਕੌਣ ਸਨ? ਹਜ਼ੂਰ ਸਾਹਿਬ ਗਏ, ਹੀਰਾ ਘਾਟ ਗੁਰਦੁਆਰਾ ਸਾਹਿਬ ਹੈ, ਉੱਥੇ ਬਾਬਾ ਜੀ ਨੇ ਉਤਾਰਾ ਕੀਤਾ, ਰਹਿائش ਕੀਤੀ ਤੇ ਸੱਚਖੰਡ ਦੇ ਦਰਸ਼ਨ ਦੀਦਾਰੇ ਉੱਥੋਂ ਕਰਨ ਜਾਂਦੇ ਆ। ਉਸ ਸਮੇਂ ਦੇ ਮੌਕੇ ਤੇ ਪੁਜਾਰੀ ਸਨ ਹੀਰਾ ਸਿੰਘ ਜੀ ਜਥੇਦਾਰ। ਉਹਨਾਂ ਨੂੰ ਬੇਨਤੀ ਕੀਤੀ ਬਾਬਾ ਜੀ ਨੇ। ਬਾਬਾ ਜੀ ਕਹਿੰਦੇ, ਭਾਈ ਮਹਾਂਪੁਰਖੋ, ਸਾਡੀ ਬੇਨਤੀ ਹੈ ਵੀ ਸਾਨੂੰ ਸੱਚਖੰਡ ਦੇ ਅੰਦਰ ਦਰਸ਼ਨ ਕਰਾ ਦਿਓ। ਸਾਖੀ ਤੁਸੀਂ ਸੁਣੀ ਹੋਊ ਬਹੁਤ, ਪਰ ਮੇਰਾ ਇਸ਼ਾਰਾ ਹੈ ਵੀ ਬਾਬਾ ਜੀ ਕੌਣ ਸਨ। ਉਹ ਕਹਿੰਦੇ ਜੀ ਅੰਦਰ ਸੱਚਖੰਡ 'ਚ ਕੋਈ ਜਾ ਨਹੀਂ ਸਕਦਾ, ਹਜ਼ੂਰ ਸਾਹਿਬ ਸੱਚਖੰਡ ਦੇ ਵਿੱਚ ਕੋਈ ਜਾ ਨਹੀਂ ਸਕਦਾ। ਬਹੁਤ ਮਹਾਂਪੁਰਖ ਪੰਜਾਬ ਤੋਂ ਆਉਂਦੇ, ਪਰ ਕਿਸੇ ਨੂੰ ਆਗਿਆ ਨਹੀਂ ਹੈ। ਬਾਬਾ ਜੀ ਕਹਿੰਦੇ ਨਹੀਂ, ਸਾਨੂੰ ਤੁਸੀਂ ਆਗਿਆ ਦੇ ਦਿਓ, ਅਸੀਂ ਸੱਚਖੰਡ ਵਿੱਚ ਜਾ ਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ। ਉਹ ਕਹਿੰਦੇ ਨਹੀਂ, ਤੁਸੀਂ ਜਾ ਨਹੀਂ ਸਕਦੇ, ਸਾਨੂੰ ਤਾੜਨਾ ਹੋਵੇਗੀ।
ਬਾਬਾ ਜੀ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਤਾੜਨਾ ਹੋਈ ਤਾਂ ਸਾਡੇ ਹਿੱਸੇ ਵਿੱਚ ਪਾ ਦਿਓ, ਅਸੀਂ ਮੂਹਰੇ ਹੋ ਕੇ ਸਾਂਭ ਲਾਂਗੇ, ਪਰ ਤੁਹਾਨੂੰ ਤਾੜਨਾ ਨਹੀਂ ਹੁੰਦੀ, ਸਾਨੂੰ ਜਾ ਲੈਣ ਦਿਓ। ਪਰ ਉਹਨਾਂ ਨੇ ਆਗਿਆ ਨਾ ਦਿੱਤੀ। ਰਾਤ ਦਾ ਸਮਾਂ ਹੋਇਆ, ਬਾਬਾ ਜੀ ਨੇ ਇਸ਼ਨਾਨ ਪਾਣੀ ਕੀਤਾ, ਬਾਰਾਂ ਵਜੇ ਨਿਤਨੇਮ ਕੀਤਾ। ਕੋਈ ਮੌਸਮ ਮੁਤਾਬਕ ਢਾਈ ਕੁ ਵਜੇ ਜੋ ਸੱਚਖੰਡ ਦਾ ਬੂਹਾ ਖੋਲ੍ਹਦੇ ਆ ਪੁਜਾਰੀ ਜੀ ਜਾ ਕੇ, ਜਦੋਂ ਬੂਹਾ ਖੋਲ੍ਹਿਆ ਅੰਦਰ ਕੀ ਦੇਖਿਆ, ਬਾਬਾ ਈਸ਼ਰ ਸਿੰਘ ਮਹਾਰਾਜ ਲੈ ਚੌਰ ਲੈ ਕੇ ਖੜੇ ਹਨ, ਚੌਰ ਕਰ ਰਹੇ ਹਨ। ਆਖੋ ਪਿਆਰ ਨਾਲ ਸਤਨਾਮ। ਚੌਰ ਕਰ ਰਹੇ ਆ ਅੰਦਰ ਬਾਬਾ ਈਸ਼ਰ ਸਿੰਘ ਮਹਾਰਾਜ। ਉਹਨੇ ਆਪਣੀਆਂ ਅੱਖਾਂ ਮਲੀਆਂ ਵੀ ਅੰਦਰ ਕਿਵੇਂ ਚਲੇ ਗਏ, ਮੈਂ ਤਾਂ ਬੂਹਾ ਖੋਲ੍ਹਿਆ। ਜਦੋਂ ਅੱਖਾਂ ਮਲੀਆਂ ਦੇਖਿਆ ਦੁਬਾਰੇ ਅੱਖਾਂ ਖੋਲ੍ਹ ਕੇ ਤੇ ਉੱਥੇ ਕਲਗੀਆਂ ਵਾਲੇ ਪਾਤਸ਼ਾਹ ਖੜੇ, ਗੁਰੂ ਗੋਬਿੰਦ ਸਿੰਘ ਮਹਾਰਾਜ। ਆਖੋ ਪਿਆਰ ਨਾਲ ਸਤਨਾਮ। ਦੋ ਵਾਰੀ ਉਹਨੂੰ ਗੁਰੂ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਦਰਸ਼ਨ ਹੋਏ ਤੇ ਦੋ ਵਾਰੀ ਇਹ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨ ਹੋਏ ਉੱਥੇ ਖੜਿਆਂ ਦੇ। ਫਿਰ ਉਹਨੇ ਆ ਕੇ ਨਾ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਤਾ, ਲੰਮਾ ਪੈ ਕੇ ਮੱਥਾ ਟੇਕਿਆ। ਕੀ ਆਖਿਆ, ਬਾਬਾ ਜੀ ਤੁਸੀਂ ਹੀ ਕਲਗੀਆਂ ਵਾਲੇ ਪਾਤਸ਼ਾਹ ਦੇ ਰੂਪ ਹੋ, ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਹੀ ਆਏ ਹੋ। ਆਖੋ ਪਿਆਰ ਨਾਲ ਸਤਨਾਮ। ਇਹ ਹੈ ਜਿਹੜੇ ਧੁਰ ਦਰਗਾਹ ਤੋਂ ਆਉਂਦੇ ਆ, ਜਿਨ੍ਹਾਂ ਦੇ ਪ੍ਰਤੀ ਕਲਗੀਆਂ ਵਾਲੇ ਪਾਤਸ਼ਾਹ ਨੇ ਬਚਨ ਕੀਤੇ ਹੈ, ਸੰਤ ਮੇਰੇ ਰੂਪ ਵਿੱਚ ਆਉਣਗੇ। ਚਲੋ ਸਮਾਂ ਬਣਿਆ, ਉਹ ਪੁਜਾਰੀ ਜੀ ਬਹੁਤ ਬਾਬਾ ਜੀ ਦਾ ਸਤਿਕਾਰ ਕਰਨ ਲੱਗ ਗਏ। ਇੰਨਾ ਸਤਿਕਾਰ ਕੀਤਾ, ਉਹਨਾਂ ਨੇ ਕਿਹਾ ਬਾਬਾ ਜੀ ਨੂੰ, ਬਾਬਾ ਜੀ ਆਹ ਕਲਗੀਧਰ ਪਾਤਸ਼ਾਹ ਦੇ ਸ਼ਸਤਰ ਹਨ, ਇਹ ਤੁਹਾਨੂੰ ਭੇਟ ਕਰਨ ਲੱਗੇ ਆ। ਬਾਬਾ ਜੀ ਨੇ ਕਿਹਾ ਨਹੀਂ, ਇਹ ਸੱਚਖੰਡ ਸਥਾਨ ਹੈ, ਇੱਥੇ ਹੀ ਸੁਸ਼ੋਭਦੇ ਹਨ, ਇਹਨਾਂ ਨੂੰ ਇੱਥੇ ਹੀ ਰੱਖਣਾ। ਫਿਰ ਉਹਨਾਂ ਨੇ ਇੱਕ ਕਿਰਪਾਨ ਇੱਕ ਗਾਤਰਾ ਬਾਬਾ ਜੀ ਨੂੰ ਭੇਟ ਕੀਤਾ। ਪਤਾ ਹੈ ਆਪ ਸੰਗਤਾਂ ਨੂੰ ਸਾਖੀ ਦਾ ਇਤਿਹਾਸ ਦਾ, ਮੇਰਾ ਤਾਂ ਇਸ਼ਾਰਾ ਹੀ ਹੈ ਇੱਕ ਵੀ ਬਾਬਾ ਜੀ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਦਾ ਰੂਪ ਆਏ ਹਨ। ਕੋਈ ਮਾੜੇ ਮੋਟੇ ਸਾਧੂ ਨਹੀਂ ਸੀ ਬਾਬਾ ਜੀ। ਕੋਈ ਇਹ ਨਹੀਂ ਵੀ ਇੱਕ ਜਨਮ ਦੀ ਕਮਾਈ, ਦੋ ਜਨਮ ਦੀ ਕਮਾਈ ਜਾਂ ਸੌ ਜਨਮ ਦੀ ਕਮਾਈ। ਪਤਾ ਨਹੀਂ ਬਾਬਾ ਜੀ ਤਾਂ ਨਿਰੰਕਾਰ ਆਪ ਧਰਤੀ ਤੇ ਬਾਬਾ ਜੀ ਦਾ ਰੂਪ ਧਰ ਕੇ ਆਇਆ। ਕੋਈ ਗਿਣ ਮਿਣ ਨਹੀਂ ਸਕਦੇ ਬਾਬਾ ਜੀ ਦੀ ਕਮਾਈ ਨੂੰ। ਜੇ ਬਾਬਾ ਨੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ, ਇੱਕ ਮਹਾਂਪੁਰਖਾਂ ਦੇ ਕੋਲ ਬਚਨ ਸੁਣਿਆ ਸੀ, ਉਹ ਕਹਿੰਦੇ ਬਾਬਾ ਨੰਦ ਸਿੰਘ ਮਹਾਰਾਜ ਦੇ ਬਹੁਤ ਸੇਵਕ ਹੋਏ ਆ, ਬਹੁਤ ਸੇਵਾਦਾਰ ਹੋਏ ਮਹਾਂਪੁਰਖਾਂ ਦੇ, ਪਰ ਜਿਹੜੇ ਕਹਿੰਦੇ ਅਸੀਂ ਸੇਵਾਦਾਰ ਹੋਏ ਆ, ਪਰ ਜੇ ਕੋਈ ਭਾਈ ਲਹਿਣਾ ਬਣਿਆ ਉਹ ਬਾਬਾ ਈਸ਼ਰ ਸਿੰਘ ਮਹਾਰਾਜ ਬਣੇ, ਜਾਣੀ ਗੁਰੂ ਨਾਨਕ ਦਾ ਰੂਪ ਭਾਈ ਲਹਿਣਾ ਜੀ ਬਣੇ, ਤੇ ਬਾਬਾ ਨੰਦ ਸਿੰਘ ਦਾ ਰੂਪ ਬਣੇ ਤਾਂ ਬਾਬਾ ਈਸ਼ਰ ਸਿੰਘ ਮਹਾਰਾਜ ਬਣੇ। ਚਲੋ ਭਾਈ ਬਾਬਾ ਹੀਰਾ ਸਿੰਘ ਜੀ ਨੇ ਨਾ ਕਿਰਪਾਨ ਗੱਤ ਦਾ ਭੇਟ ਕੀਤਾ ਬਾਬਾ ਜੀ ਨੂੰ, ਤੇ ਬਾਬਾ ਜੀ ਦਾ ਉਹ ਕਿਰਪਾਨ ਗੱਤ ਦਾ ਹੁਣ ਵੀ ਹੈ ਨਾਨਕਸਰ, ਹੁਣ ਵੀ ਦਰਸ਼ਨ ਕਰਾਏ ਗਏ। ਬਾਬਾ ਜੀ ਤੁਰੋਂ ਦਰਗਾਹੋਂ ਆਏ। ਆਓ ਆਪਾਂ ਪੜ੍ਹ ਹੀ ਲੈਂਦੇ ਹਾਂ ਇੱਕ ਬਾਬਾ ਜੀ ਦੇ ਪ੍ਰਤੀ ਧਾਰਨਾ, ਸਾਰੇ ਬੋਲਿਓ। ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ, ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ।
ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ, ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ।
ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ,
ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ,
ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ,
ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ।
ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ, ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ।
ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਸਿੰਘ ਜੀ, ਤੁਰ ਦਰਗਾਹੋਂ ਆਏ ਨੇ ਧੰਨ ਬਾਬਾ ਈਸ਼ਰ ਜੀ। ਧੁਰ ਦਰਗਾਹ ਆਏ ਨੇ।